ਜੰਡਿਆਲਾ ਗੁਰੂ ਦੇ ਗੁਰੂ ਮੰਦਿਰ ਸਾਹਮਣੇ ਰਘੁਨਾਥ ਕਾਲਜ ਦੇ ਨਾਲ ਖਾਲੀ ਪਏ ਪਲਾਟ ਦੇ ਵਿੱਚ ਸੁੱਕੇ ਗੰਨੇ ਨੂੰ ਭਿਆਨਕ ਅੱਗ ਲੱਗ ਗਈ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ।
ਦੇਖੋ ਜੀ, ਮੈਂ ਦੁਕਾਨ ਤੇ ਸੀ ਤੇ ਮੈਨੂੰ ਫੋਨ ਆਇਆ ਕਿ ਤੁਹਾਡੇ ਗੁਰੂ ਮੰਦਿਰ ਦੇ ਬਿਲਕੁਲ ਕੋਲ, ਜੈਨ ਮੰਦਿਰ ਦੇ ਕੋਲ ਜਿਹੜੀ ਆ ਖਾਲੀ ਜਗ੍ਹਾ, ਉੱਥੇ ਅੱਗ ਲੱਗੀ ਆ। ਮੈਂ ਦੋ ਮਿੰਟ 'ਚ ਫਟਾਫਟ ਪਹਿਲੋਂ ਫਾਇਰ ਸਟੇਸ਼ਨ ਪਹੁੰਚਿਆ ਤੇ ਜਾ ਕੇ ਉਹਨਾਂ ਨੂੰ ਮੈਂ ਸੂਚਿਤ ਕੀਤਾ ਕਿ ਯਾਰ ਮੇਰੇ ਨਾਲ ਚੱਲੋ ਤੇ ਉੱਥੇ ਅੱਗ ਲੱਗੀ ਆ, ਔਰ ਫਾਇਰ ਬ੍ਰਿਗੇਡ ਵਾਲੇ ਨੇ ਦੋ ਮਿੰਟ 'ਚ ਮੇਰਾ ਮੇਰੀ ਆਵਾਜ਼ ਸੁਣ ਕੇ ਸਾਰ ਹੀ ਮੇਰੇ ਨਾਲ ਚੱਲ ਪਏ ਆ।
ਕੀ ਕਾਰਨ ਕੀ ਅੱਗ ਦਾ?
ਕਾਰਨ ਇਹ ਆ, ਰੋਹ ਵਾਲਾ ਵੇਲਣਾ, ਜਿਵੇਂ ਧਾਨਾ ਚੱਲ ਗਿਆ, ਰੋਹ ਵਾਲਾ ਵੇਲਾ ਸੀਗਾ ਤੇ ਆਹ ਪਲਾਟ ਜੇ ਇਹ ਇਹਨਾਂ ਨੇ ਜੋ ਸੁੱਕਾ ਗੰਨਾ ਜਿਹੜਾ ਕੱਢਿਆ ਵਾ ਸਾਰਾ, ਉਹ ਅੰਦਰ ਸੁੱਟਿਆ ਵਾ ਤੇ ਉਹਨਾਂ ਨੂੰ ਇਹਨੇ ਅੱਗ ਲਾਈ ਆ। ਤੇ ਉਹਦੇ ਨਾਲ ਬਿਲਕੁਲ ਦੇਖੋ ਜੈਨ ਮੰਦਿਰ ਆ, ਔਰ ਮੈਂ ਦਿਖਾਉਣਾ ਚਾਹਾਂਗਾ ਕੈਮਰਾ ਨੂੰ, ਉਹ ਦੇਖੋ ਉੱਪਰ ਤੱਕ ਜਿਹੜੇ ਆ ਉਹ ਝੰਡੇ ਲੱਗੇ ਸੀਗੇ, ਝੰਡੇ ਜਿਹੜੇ ਬਿਲਕੁਲ ਸੁਆਹ ਹੋ ਗਏ ਆ ਔਰ ਇੰਨੀ ਲਪਟਾਂ ਸੀਗਾ, ਇੰਨਾ ਕੁ ਜ਼ਿਆਦਾ ਨੁਕਸਾਨ। ਜੇ ਮੌਕੇ ਤੇ ਫਾਇਰ ਬ੍ਰਿਗੇਡ ਵਾਲੇ ਨਹੀਂ ਪਹੁੰਚਦੇ ਔਰ ਜੇ ਆਣ ਕੇ ਅੱਗ ਤੇ ਕਾਬੂ ਨਾ ਕਰਤੇ ਤੇ ਹੋ ਸਕਦਾ ਕਾਫੀ ਵੱਡਾ ਹਾਦਸਾ ਜਿਹੜਾ ਇੱਥੇ ਹੋ ਸਕਦਾ ਸੀ।
ਸਾਨੂੰ ਜੀ ਫਾਇਰ ਸਟੇਸ਼ਨ ਤੇ ਕਾਲ ਆਈ ਸੀ ਤੇ ਜੰਡਿਆਲਾ ਗੁਰੂ ਫਾਇਰ ਸਟੇਸ਼ਨ ਤੋਂ, ਤੇ ਦੋ ਮਿੰਟ 'ਚ ਅਸੀਂ ਇੱਥੇ ਗੱਡੀ ਲੈ ਕੇ ਪਹੁੰਚ ਗਏ ਹਾਂ।